ਅੱਛਾ ਜਗਦੀਪ ਜੀ, ਮੈਂ ਟ੍ਰੇਲਰ ਲਾਂਚ ਵੇਲੇ ਤੁਹਾਨੂੰ ਦੇਖਿਆ, ਤੁਸੀਂ Neeru Bajwa ਜੀ ਬਾਰੇ ਕੁਝ ਗੱਲ ਕਰ ਰਹੇ ਸੀ, ਕਿਸੇ ਚੀਜ਼ ਦਾ ਜ਼ਿਕਰ ਕੀਤਾ ਔਰ ਤੁਹਾਡੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਐਦਾਂ ਕਿਉਂ?
ਨਹੀਂ, ਐਕਚੁਅਲੀ ਓਨੈਸਟਲੀ ਦੱਸਾਂ ਤਾਂ ਮੈਨੂੰ ਪਤਾ ਨਹੀਂ ਲੱਗਿਆ ਕਿ ਕਿਉਂ ਹੋ ਗਿਆ ਉਹ, ਔਰ ਮੈਂ ਬਾਅਦ 'ਚ ਵੀ ਸੋਚਿਆ ਕਿ ਯਾਰ ਕੀ ਰੀਜ਼ਨ ਸੀਗਾ, ਤਾਂ ਕੁਝ ਸਮਝ ਨਹੀਂ ਆਇਆ। ਬਟ ਐਕਚੁਅਲੀ ਉਹ ਜੋ ਮੈਂ ਗੱਲ ਬੋਲ ਰਿਹਾ ਸੀਗਾ, ਉਹ ਗੱਲ ਇੱਕ ਮੇਕਰ ਲਈ, ਇੱਕ ਰਾਈਟਰ ਲਈ ਜਾਂ ਡਾਇਰੈਕਟਰ ਲਈ ਬਹੁਤ ਵੱਡੀ ਬਲੈਸਿੰਗ ਹੈ ਕਿ ਤੁਹਾਡਾ ਜੇ ਸਟਾਰ ਤੁਹਾਡੇ ਤੇ ਟਰਸਟ ਕਰਦਾ ਹੈ ਨਾ, ਉਹ ਕਹਾਣੀ ਨੂੰ ਲੈ ਕੇ ਬਿਲਕੁਲ ਵੀ ਇਨਸਿਕਿਉਰ ਨਹੀਂ ਹੈ, ਉਹਨੂੰ ਹਿਲਾ ਨਹੀਂ ਰਿਹਾ ਜਾਂ ਹਰ ਸੀਨ ਆਪਣੇ ਤੇ ਨਹੀਂ ਲੈ ਜਾ ਰਿਹਾ। ਸੋ ਫਿਰ ਤੁਹਾਡੀ ਕਹਾਣੀ ਖਰਾਬ ਨਹੀਂ ਹੁੰਦੀ, ਇੱਕ ਟੀਮ ਦਾ ਵਰਕ ਦਿਖਦਾ ਔਰ ਇੱਕ ਪੂਰੀ ਕੰਪਲੀਟ ਫਿਲਮ ਦਿਖਦੀ ਹੈ। ਇਹ ਨਹੀਂ ਦਿਖਦਾ ਕਿ ਯਾਰ ਇੱਕ ਹੀ ਬੰਦਾ ਦਿਖ ਰਿਹਾ, ਬਾਕੀ ਕੋਈ ਹੈ ਹੀ ਨਹੀਂ। ਸੋ ਕਈ ਵਾਰੀ ਇਸੇ ਇਨਸਿਕਿਉਰਿਟੀ ਦੇ ਚੱਕਰ 'ਚ ਵਧੀਆ ਤੋਂ ਵਧੀਆ ਪ੍ਰੋਜੈਕਟ ਖਰਾਬ ਹੋ ਜਾਂਦੇ ਆ ਕਿ ਆਰਟਿਸਟ ਸਿਰਫ ਆਪਣੇ ਤੇ ਲੈਣ ਲਈ, ਔਰ ਜਦੋਂ ਇੱਕ ਵਾਰੀ ਫਿਲਮ ਖਰਾਬ ਹੈ ਫਿਰ ਕਿਸੇ ਦਾ ਫਾਇਦਾ ਨਹੀਂ ਹੁੰਦਾ, ਚਾਹੇ ਤੁਹਾਡਾ ਰੋਲ ਕਿੰਨਾ ਵੀ ਵੱਡਾ ਹੋਵੇ। ਸੋ ਉਹ ਨੀਰੂ ਜੀ ਨਾਲ, ਕਿਉਂਕਿ ਐਡੇ ਵੱਡੇ ਸਟਾਰ ਹੈ ਔਰ ਉਹ ਕਦੇ ਇੱਕ ਸੀਨ ਲਈ ਵੀ ਜਾਂ ਇੱਕ ਡਾਇਲੋਗ ਲਈ ਵੀ ਨਹੀਂ ਕਦੇ ਬੋਲਦੇ।
ਅੱਛਾ ਜਗਦੀਪ ਜੀ, ਮੈਂ ਟ੍ਰੇਲਰ ਲਾਂਚ ਵੇਲੇ ਤੁਹਾਨੂੰ ਦੇਖਿਆ, ਤੁਸੀਂ Neeru Bajwa ਜੀ ਬਾਰੇ ਕੁਝ ਗੱਲ ਕਰ ਰਹੇ ਸੀ, ਕਿਸੇ ਚੀਜ਼ ਦਾ ਜ਼ਿਕਰ ਕੀਤਾ ਔਰ ਤੁਹਾਡੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਐਦਾਂ ਕਿਉਂ?
ਨਹੀਂ, ਐਕਚੁਅਲੀ ਓਨੈਸਟਲੀ ਦੱਸਾਂ ਤਾਂ ਮੈਨੂੰ ਪਤਾ ਨਹੀਂ ਲੱਗਿਆ ਕਿ ਕਿਉਂ ਹੋ ਗਿਆ ਉਹ, ਔਰ ਮੈਂ ਬਾਅਦ 'ਚ ਵੀ ਸੋਚਿਆ ਕਿ ਯਾਰ ਕੀ ਰੀਜ਼ਨ ਸੀਗਾ, ਤਾਂ ਕੁਝ ਸਮਝ ਨਹੀਂ ਆਇਆ। ਬਟ ਐਕਚੁਅਲੀ ਉਹ ਜੋ ਮੈਂ ਗੱਲ ਬੋਲ ਰਿਹਾ ਸੀਗਾ, ਉਹ ਗੱਲ ਇੱਕ ਮੇਕਰ ਲਈ, ਇੱਕ ਰਾਈਟਰ ਲਈ ਜਾਂ ਡਾਇਰੈਕਟਰ ਲਈ ਬਹੁਤ ਵੱਡੀ ਬਲੈਸਿੰਗ ਹੈ ਕਿ ਤੁਹਾਡਾ ਜੇ ਸਟਾਰ ਤੁਹਾਡੇ ਤੇ ਟਰਸਟ ਕਰਦਾ ਹੈ ਨਾ, ਉਹ ਕਹਾਣੀ ਨੂੰ ਲੈ ਕੇ ਬਿਲਕੁਲ ਵੀ ਇਨਸਿਕਿਉਰ ਨਹੀਂ ਹੈ, ਉਹਨੂੰ ਹਿਲਾ ਨਹੀਂ ਰਿਹਾ ਜਾਂ ਹਰ ਸੀਨ ਆਪਣੇ ਤੇ ਨਹੀਂ ਲੈ ਜਾ ਰਿਹਾ। ਸੋ ਫਿਰ ਤੁਹਾਡੀ ਕਹਾਣੀ ਖਰਾਬ ਨਹੀਂ ਹੁੰਦੀ, ਇੱਕ ਟੀਮ ਦਾ ਵਰਕ ਦਿਖਦਾ ਔਰ ਇੱਕ ਪੂਰੀ ਕੰਪਲੀਟ ਫਿਲਮ ਦਿਖਦੀ ਹੈ। ਇਹ ਨਹੀਂ ਦਿਖਦਾ ਕਿ ਯਾਰ ਇੱਕ ਹੀ ਬੰਦਾ ਦਿਖ ਰਿਹਾ, ਬਾਕੀ ਕੋਈ ਹੈ ਹੀ ਨਹੀਂ। ਸੋ ਕਈ ਵਾਰੀ ਇਸੇ ਇਨਸਿਕਿਉਰਿਟੀ ਦੇ ਚੱਕਰ 'ਚ ਵਧੀਆ ਤੋਂ ਵਧੀਆ ਪ੍ਰੋਜੈਕਟ ਖਰਾਬ ਹੋ ਜਾਂਦੇ ਆ ਕਿ ਆਰਟਿਸਟ ਸਿਰਫ ਆਪਣੇ ਤੇ ਲੈਣ ਲਈ, ਔਰ ਜਦੋਂ ਇੱਕ ਵਾਰੀ ਫਿਲਮ ਖਰਾਬ ਹੈ ਫਿਰ ਕਿਸੇ ਦਾ ਫਾਇਦਾ ਨਹੀਂ ਹੁੰਦਾ, ਚਾਹੇ ਤੁਹਾਡਾ ਰੋਲ ਕਿੰਨਾ ਵੀ ਵੱਡਾ ਹੋਵੇ। ਸੋ ਉਹ ਨੀਰੂ ਜੀ ਨਾਲ, ਕਿਉਂਕਿ ਐਡੇ ਵੱਡੇ ਸਟਾਰ ਹੈ ਔਰ ਉਹ ਕਦੇ ਇੱਕ ਸੀਨ ਲਈ ਵੀ ਜਾਂ ਇੱਕ ਡਾਇਲੋਗ ਲਈ ਵੀ ਨਹੀਂ ਕਦੇ ਬੋਲਦੇ।
ਅੱਛਾ ਜਗਦੀਪ ਜੀ, ਮੈਂ ਟ੍ਰੇਲਰ ਲਾਂਚ ਵੇਲੇ ਤੁਹਾਨੂੰ ਦੇਖਿਆ, ਤੁਸੀਂ Neeru Bajwa ਜੀ ਬਾਰੇ ਕੁਝ ਗੱਲ ਕਰ ਰਹੇ ਸੀ, ਕਿਸੇ ਚੀਜ਼ ਦਾ ਜ਼ਿਕਰ ਕੀਤਾ ਔਰ ਤੁਹਾਡੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਐਦਾਂ ਕਿਉਂ?
ਨਹੀਂ, ਐਕਚੁਅਲੀ ਓਨੈਸਟਲੀ ਦੱਸਾਂ ਤਾਂ ਮੈਨੂੰ ਪਤਾ ਨਹੀਂ ਲੱਗਿਆ ਕਿ ਕਿਉਂ ਹੋ ਗਿਆ ਉਹ, ਔਰ ਮੈਂ ਬਾਅਦ 'ਚ ਵੀ ਸੋਚਿਆ ਕਿ ਯਾਰ ਕੀ ਰੀਜ਼ਨ ਸੀਗਾ, ਤਾਂ ਕੁਝ ਸਮਝ ਨਹੀਂ ਆਇਆ। ਬਟ ਐਕਚੁਅਲੀ ਉਹ ਜੋ ਮੈਂ ਗੱਲ ਬੋਲ ਰਿਹਾ ਸੀਗਾ, ਉਹ ਗੱਲ ਇੱਕ ਮੇਕਰ ਲਈ, ਇੱਕ ਰਾਈਟਰ ਲਈ ਜਾਂ ਡਾਇਰੈਕਟਰ ਲਈ ਬਹੁਤ ਵੱਡੀ ਬਲੈਸਿੰਗ ਹੈ ਕਿ ਤੁਹਾਡਾ ਜੇ ਸਟਾਰ ਤੁਹਾਡੇ ਤੇ ਟਰਸਟ ਕਰਦਾ ਹੈ ਨਾ, ਉਹ ਕਹਾਣੀ ਨੂੰ ਲੈ ਕੇ ਬਿਲਕੁਲ ਵੀ ਇਨਸਿਕਿਉਰ ਨਹੀਂ ਹੈ, ਉਹਨੂੰ ਹਿਲਾ ਨਹੀਂ ਰਿਹਾ ਜਾਂ ਹਰ ਸੀਨ ਆਪਣੇ ਤੇ ਨਹੀਂ ਲੈ ਜਾ ਰਿਹਾ।
ਸੋ ਫਿਰ ਤੁਹਾਡੀ ਕਹਾਣੀ ਖਰਾਬ ਨਹੀਂ ਹੁੰਦੀ, ਇੱਕ ਟੀਮ ਦਾ ਵਰਕ ਦਿਖਦਾ ਔਰ ਇੱਕ ਪੂਰੀ ਕੰਪਲੀਟ ਫਿਲਮ ਦਿਖਦੀ ਹੈ। ਇਹ ਨਹੀਂ ਦਿਖਦਾ ਕਿ ਯਾਰ ਇੱਕ ਹੀ ਬੰਦਾ ਦਿਖ ਰਿਹਾ, ਬਾਕੀ ਕੋਈ ਹੈ ਹੀ ਨਹੀਂ। ਸੋ ਕਈ ਵਾਰੀ ਇਸੇ ਇਨਸਿਕਿਉਰਿਟੀ ਦੇ ਚੱਕਰ 'ਚ ਵਧੀਆ ਤੋਂ ਵਧੀਆ ਪ੍ਰੋਜੈਕਟ ਖਰਾਬ ਹੋ ਜਾਂਦੇ ਆ ਕਿ ਆਰਟਿਸਟ ਸਿਰਫ ਆਪਣੇ ਤੇ ਲੈਣ ਲਈ, ਔਰ ਜਦੋਂ ਇੱਕ ਵਾਰੀ ਫਿਲਮ ਖਰਾਬ ਹੈ ਫਿਰ ਕਿਸੇ ਦਾ ਫਾਇਦਾ ਨਹੀਂ ਹੁੰਦਾ, ਚਾਹੇ ਤੁਹਾਡਾ ਰੋਲ ਕਿੰਨਾ ਵੀ ਵੱਡਾ ਹੋਵੇ। ਸੋ ਉਹ ਨੀਰੂ ਜੀ ਨਾਲ, ਕਿਉਂਕਿ ਐਡੇ ਵੱਡੇ ਸਟਾਰ ਹੈ ਔਰ ਉਹ ਕਦੇ ਇੱਕ ਸੀਨ ਲਈ ਵੀ ਜਾਂ ਇੱਕ ਡਾਇਲੋਗ ਲਈ ਵੀ ਨਹੀਂ ਕਦੇ ਬੋਲਦੇ।